ਕੰਚਨ ਮਾਟੀ ਮਾਨੈ, ਸੋਨੇ ਨੂੰ ਤੇ ਮਿੱਟੀ ਨੂੰ ਇੱਕ ਬਰਾਬਰ। ਬੱਚੇ ਆਂ, ਵਿਦਵਾਨ ਨਹੀਂ। ਮੈਂ ਸੱਚੀ ਜਦੋਂ ਇਹ ਸ਼ਬਦ ਦੇ ਅਰਥ ਪੜ੍ਹ ਕੇ ਸ਼ਬਦ ਕੰਠ ਕੀਤਾ ਤੇ ਮਨ 'ਚ ਖਿਆਲ ਆਇਆ ਵੀ ਧੰਨ ਗੁਰੂ ਨਾਵੇਂ ਪਾਤਸ਼ਾਹ, ਤੁਹਾਡੇ 59 ਸ਼ਬਦ 57 ਸ਼ਲੋਕ ਨੇ। ਕਿਤੇ ਇੱਕ ਸ਼ਬਦ ਹੀ ਆਪਾਂ ਕਮਾ ਲਈਏ ਤੇ ਧੰਨ ਧੰਨ ਹੋ ਜਾਣੀ। ਮਹਾਰਾਜ ਸਾਹਿਬ ਜੀ ਕਹਿੰਦੇ, ਨਹਿ ਨਿੰਦਿਆ ਨਹਿ ਉਸਤਤ ਜਾਂ ਕੈ। ਨਾ ਤੇ ਉਹ ਕਿਸੇ ਦੀ ਨਿੰਦਿਆ 'ਚ ਪੈਂਦੇ ਆ ਤੇ ਅੱਜ ਰੋਟੀ ਆਪਾਂ ਨਿੰਦਿਆ ਦੀ ਖਾਂਦੇ ਆ। ਆਖੋ ਵਾਹਿਗੁਰੂ। ਜਿੰਨੀ ਅੱਜ ਵੱਧ ਤੋਂ ਵੱਧ ਨਿੰਦਿਆ ਕਰੋ, ਓਨੀ ਇੰਟਰਵਿਊ ਤੇਜ਼ ਚੱਲਦੀ ਤੇ ਲੋਕੀ ਸੁਣਦੇ ਆ, ਤੇ ਉਹਦੀ ਆਉਂਦੀ ਮਾਇਆ ਤੇ ਉਹ ਅਸੀਂ ਵਰਤ ਰਹੇ ਆ। ਗੁਰੂ ਸਾਹਿਬ ਦੇ ਕਿਹੜੇ ਮੂੰਹ ਲੈ ਕੇ ਮੱਥੇ ਲੱਗਾਂਗੇ? ਸੱਚਾਈ ਹੈ ਨਾ। ਅੱਜ ਨਿੰਦਿਆ ਜਿੰਨੀ ਕਰੋ ਜੀ, ਉਸਤਤ ਕਰੋ, ਕੋਈ ਨਹੀਂ ਸ਼ੇਅਰ ਕਰਦਾ, ਕੋਈ ਕਮੈਂਟ ਨਹੀਂ ਆਉਣਾ, ਸੁਣਨਾ ਹੀ ਨਹੀਂ ਤੁਹਾਨੂੰ ਕਿਸੇ। ਤੁਸੀਂ ਮਾੜੀ ਜਿਹੀ ਨਿੰਦਿਆ ਕਰਨੀ ਸ਼ੁਰੂ ਕਰ ਦਿਓ ਤੇ ਬਸ ਬੈਠੇ ਤੁਹਾਨੂੰ 5-6 ਲੱਖ ਘਰੇ ਤੁਰਿਆ ਆਉਣਾ। ਤੁਸੀਂ ਕਿਤੇ ਨਹੀਂ ਜਾਣਾ, ਕਮਰੇ 'ਚ ਕੈਮਰਾ ਲਾ ਕੇ ਨਿੰਦਿਆ ਕਰਨ ਲੱਗ ਪਓ। ਬੜਾ ਸੌਖਾ ਸਾਧਨ ਜੀ ਇਸ ਵੇਲੇ ਮੀਡੀਆ ਦਾ। ਆਖੋ ਸਤਨਾਮ ਸ੍ਰੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਨਹਿ ਨਿੰਦਿਆ ਨਹਿ ਉਸਤਤ ਜਾਂ ਕੈ, ਚਾਪਲੂਸੀ ਨਹੀਂ ਕਰਨੀ ਕਿਸੇ ਦੀ। ਜਿਹੜਾ ਜਿੰਨੀ ਜੋਗਾ ਉਹਨੂੰ ਉੱਥੇ ਰਹਿਣ ਦਿਓ। ਕਈਆਂ ਦਾ ਸੁਭਾਅ ਹੁੰਦਾ ਹੈ ਬੱਕਰੀ ਨੂੰ ਸ਼ੇਰ ਬਣਾ ਕੇ ਪੇਸ਼ ਕਰ ਦੇਣਾ ਵੀ ਅੱਜ ਇਹਨੂੰ ਖੁਸ਼ ਕਰ ਦਈਏ, ਗੱਫਾ ਵੱਡਾ ਮਿਲੂ। ਆਖੋ ਸਤਨਾਮ। ਮਹਾਰਾਜ ਕਹਿੰਦੇ ਲੋਭ ਮੋਹ, ਅੱਜ ਲੋਭ ਨੇ ਵੇਖੋ ਕਿੰਨਾ ਨੀਵਾਂ ਸੁੱਟਤਾ ਆਪਾਂ ਨੂੰ। ਦੁੱਧ 'ਚ ਪਾਣੀ ਕਾਹਤੋਂ ਪਾਇਆ? ਲੋਭ ਕਰਕੇ। ਸਬਜ਼ੀ ਨੂੰ ਸਪਰੇਅ ਕਰਤੀ, ਰਾਤ ਦਿਨ 'ਚ ਵੱਢੀ, ਲੋਭ ਕਰਕੇ। 2 ਨੰਬਰ ਦੇ ਫਲ ਫਰੂਟ, 2 ਨੰਬਰ ਦੀ ਦਵਾਈ। ਮੈਂ ਕਈ ਵਾਰੀ ਹੈਰਾਨ, ਐਡਾ ਵੱਡਾ ਖਜ਼ਾਨਾ ਆਪਣੇ ਕੋਲ ਪਿਆ, ਇਹਨੂੰ ਖੋਲੋ ਤੇ ਸਹੀ ਕਿਤੇ। ਐਵੇਂ ਥੋੜਾ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕਰਤਾ। ਚੰਦੂ ਕਹਿੰਦਾ, ਬਾਬਾ ਤੇਰੀ ਆਵਾਜ਼ ਬੰਦ ਕਰਨੀ, ਨਾ ਸੱਚ ਨਾ ਬੋਲ। ਸਾਡੇ ਕਾਰੋਬਾਰ ਬੰਦ ਕਰ ਦਿੱਤੇ ਤੇ ਕਹਿ ਦਿੱਤਾ ਝੂਠ ਦੀ ਦੁਕਾਨ ਮਹਾਰਾਜ ਨੂੰ। ਤੇ ਮੇਰੇ ਸਾਹਿਬ ਹੱਸ ਪਏ, ਕਹਿੰਦੇ ਸੱਜਣਾ, ਇਹ ਆਵਾਜ਼ ਗੁਰੂ ਗ੍ਰੰਥ ਸਾਹਿਬ ਦੇ ਪੰਨਿਆਂ ਤੇ ਚੜ੍ਹ ਚੁੱਕੀ, ਲਿਖੀ ਗਈ ਹੈ। ਤੂੰ ਸਾਨੂੰ ਸ਼ਹੀਦ ਕਰ ਦੇ, ਸਾਹਿਬਜ਼ਾਦਿਆਂ ਨੂੰ, ਗੁਰੂ ਤੇਗ ਬਹਾਦਰ ਸਾਹਿਬ ਨੂੰ, ਸਾਰਾ ਸਿਲਸਿਲਾ ਇੱਕੋ ਹੀ ਹੈ। सच को मिटाओगे तो मिटोगे जहान से, डरते नहीं हम किसी शहंशाह की शान से। तुम जरा सुनो दिल के कान से, हम कह रहे हैं खुदा की जुबान से। ਕਹਿੰਦੇ ਸਾਨੂੰ ਬੇਸ਼ੱਕ ਮਾਰ ਦੇ, ਕੋਈ ਗੱਲ ਨਹੀਂ, ਮਿੱਟੀ ਪੰਜਾਂ ਤੱਤਾਂ ਦੀ, ਪਰ ਜਿਹੜੀ ਸਾਡੀ ਜ਼ੁਬਾਨ ਹੈ ਉਹ ਗੁਰੂ ਦੇ ਸ਼ਬਦ ਨੇ, ਤੇ ਜਿੰਨਾ ਚਿਰ ਧਰਤੀ ਤੇ ਚੰਨ ਤਾਰੇ ਰਹਿਣਗੇ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰਹੇਗਾ। ਇਹਨੂੰ ਕੋਈ ਮਿਟਾ ਨਹੀਂ ਸਕਦਾ। ਖੂਨ ਸ਼ਹੀਦਾਂ ਦਾ ਕਦੇ ਮੁੱਕਣਾ ਨਹੀਂ ਤੇ ਇਸ ਬੂਟੇ ਨੇ ਕਦੇ ਤੇ ਕਾਫਲਾ ਸਿੱਖੀ ਦਾ ਕਦੇ ਰੁਕਣਾ ਨਹੀਂ। ਅਸਲ 'ਚ ਨਾ ਤਾਂ ਹੀ ਖੇਡ ਵਾਪਰਦੀ, ਇਹ 'ਚ ਪਿਆਰ ਹੀ ਬੜਾ ਭਰ ਦਿੱਤਾ। ਇੱਕ ਇੱਕ ਪੰਕਤੀ ਤੇ ਭਾਵੇਂ ਸਾਰੀ ਰਾਤ ਕਥਾ ਕਰ ਜੋ, ਐਡਾ ਵੱਡਾ ਖਜ਼ਾਨਾ ਹੈ। ਤੁਸੀਂ ਨੇੜੇ ਰਹੋ। ਮਹਾਰਾਜ ਸਾਹਿਬ ਕਹਿੰਦੇ, ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਨਾ ਤੇ ਲੋਭ ਕਰਨਾ ਏ। ਤੇ ਅੱਜ ਤਕਰੀਬਨ ਮੇਰੇ ਪੰਜਾਬ ਦੇ ਵਿੱਚ 100 ਚੋਂ 80 ਵੱਡੇ ਲੈਵਲ ਤੇ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਦੇ ਲੋਭ ਨੇ ਮੇਰੇ ਪੰਜਾਬ ਨੂੰ ਸੋਨੇ ਦੀ ਚਿੜੀ ਤੋਂ ਲੋਹੇ ਦੀ ਵੀ ਨਹੀਂ ਰਹਿਣ ਦਿੱਤਾ। ਸੱਚਾਈ ਹੈ। ਹਰ ਕੰਮ 'ਚ ਲੋਭ ਪੈਦਾ ਹੋ ਗਿਆ, ਬਨਾਵਟੀ ਚੀਜ਼ ਬਣਨ ਲੱਗ ਪਈ। ਨਿੱਕੀ ਜਿਹੀ ਬੌਕਰ ਤੋਂ ਲੈ ਕੇ ਵੱਡੀ ਚੀਜ਼ ਤੱਕ ਆਪਣੇ ਦੇਸ਼ ਵਿੱਚ ਲੋਭ ਨੇ ਕੰਮ ਕਰਤਾ ਵੀ ਹਰ ਚੀਜ਼ ਜਿਹੜੀ ਉਹ 'ਚ ਮਿਲਾਵਟ ਹੋ ਗਈ। ਕੀਤੀ ਕਿਉਂ? ਲੋਭ ਕਰਕੇ ਪੈਸੇ ਵੱਧ ਬਣ। ਕਦੇ ਮਹਾਰਾਜ ਸਾਹਿਬ ਨੂੰ ਪੜ੍ਹੀਏ, ਮੋਹ ਦੇ ਵਿੱਚ ਆ ਕੇ ਆ ਕੀ ਕੀਤਾ, ਆਪ ਜੀ ਵੇਹਣੇ ਆ, ਜੀਵਨ ਸਾਥੀ ਨੂੰ ਖਤਮ ਕਰਤਾ। ਆਖੋ ਸਤਨਾਮ। ਕਿੰਨੀ ਖਬਰ ਚੱਲੀ। ਕਦੇ ਮਹਾਰਾਜ ਨਾਲ ਗੱਲਾਂ ਕਰੀਏ ਬਹਿ ਕੇ, ਸਾਰੇ ਵਿਸ਼ੇ ਖੁੱਲ ਜਾਂਦੇ। ਪਾਤਸ਼ਾਹ ਕਹਿੰਦੇ, ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹੰਕਾਰ ਨਾ ਕਰੀਂ, ਨਾ ਉਸਤਤ ਵਿੱਚ ਪਈਂ। ਇੱਕ ਨਾ ਕੋਈ ਮਹਾਤਮਾ ਸੀ, ਉਹ ਕਿਸੇ ਰਾਜੇ ਦੇ ਸ਼ਹਿਰ ਦੇ ਵਿੱਚ ਨਾ ਬੰਦਗੀ ਵਾਲਾ ਮਹਾਤਮਾ ਰਵੇ। ਧਿਆਨ ਰੱਖਣਾ, ਨਹਿ ਨਿੰਦਿਆ ਨਹਿ ਉਸਤਤ ਜਾ ਕੈ। ਤੇ ਉਹ ਜਿਹੜਾ ਮਹਾਤਮਾ ਸੀ, ਉਹ ਭੋਰੇ 'ਚ ਰਿਹਾ ਕਰਦਾ। 6 ਮਹੀਨੇ ਰਹਿੰਦਾ ਉਹ, ਨਾ ਰੋਟੀ ਖਾਂਦਾ, ਨਾ ਪਾਣੀ ਪੀਂਦਾ, ਨਾ ਕਿਤੇ ਫਿਰਦਾ ਤੁਰਦਾ। ਤੇ ਜਦੋਂ 6 ਮਹੀਨੇ ਬਾਅਦ ਬਾਹਰ ਨਿਕਲੇ ਤੇ ਲੋਕੀ ਉਹਦੇ ਦਰਸ਼ਨ ਕਰਨ ਆਇਆ ਕਰਨ। ਬੋਲੋ ਸਤਨਾਮ ਸ੍ਰੀ। ਉਹਦੇ ਦਰਸ਼ਨ ਕਰਨ ਆਇਆ ਕਰਨ ਤੇ ਉਹਨੂੰ ਮੱਥੇ ਟੇਕਣ, ਫੁੱਲਾਂ ਦੇ ਹਾਰ ਪੈਣ, ਡੰਡੌਤ ਬੰਦਨਾ ਹੋਵੇ। ਤੇ ਰਾਜਾ ਵੀ ਪ੍ਰੇਮੀ ਬਣ ਗਿਆ। ਰਾਜੇ ਨੇ ਵੀ ਪ੍ਰੇਮ ਦੇ ਵਿੱਚ ਆ ਕਰਕੇ ਉਹਦੇ ਨਾਲ ਪ੍ਰੇਮ ਬਖਸ਼ਿਸ਼ ਜਿਹੜੀ ਉਹਨੂੰ ਸਮਝਦਿਆਂ ਹੋਇਆਂ ਨੇੜਤਾ ਕੀਤੀ। ਉਹਦਾ ਰੁਤਬਾ ਹੋਰ ਵਧਿਆ। ਜਦੋਂ 6 ਮਹੀਨੇ ਬਾਅਦ ਉੱਠਿਆ ਕਰੇ ਤੇ ਰਾਜਾ ਜਿਹੜਾ ਏ ਉਹ ਸਾਰੇ ਲੋਕਾਂ 'ਚ ਐਲਾਨ ਕਰ ਦਿਆ ਕਰੇ ਵੀ ਐਤਕੀਂ ਆਪਾਂ ਨਾ ਸਾਰੇ ਕੰਮਕਾਰ ਛੱਡ ਕੇ ਤੇ ਐਸ ਪੁੰਨਿਆ ਤੇ ਬਾਬਾ ਜੀ ਨੇ ਉੱਠਣਾ ਏ ਤੇ ਆਪਾਂ ਸਾਰਿਆਂ ਨੇ ਜਾ ਕੇ ਦਰਸ਼ਨ ਕਰਨੇ, ਆਓ ਭਗਤ ਕਰਨੀ, ਢੋਲ ਵੱਜਣੇ, ਚਿਮਟੇ। ਤੇ ਇੱਕ ਦਿਨ ਸਬੱਬ ਬਣਿਆ, ਉਹਦਾ ਨਾਮ ਬੜਾ ਪ੍ਰਚਲਿਤ ਹੋ ਗਿਆ। ਉੱਥੇ ਕੋਈ ਕਮਾਈ ਵਾਲਾ ਸਾਧ ਆ ਗਿਆ।
ਉਹਨੂੰ ਜਦੋਂ ਪਤਾ ਲੱਗਾ, ਕਹਿੰਦੇ ਮਹਾਂਪੁਰਖੋ ਜੀ ਆਇਆਂ ਨੂੰ, ਸਾਡੇ ਪਿੰਡ 'ਚ ਇੱਕ ਨਾ ਮਹਾਤਮਾ ਰਹਿੰਦੇ ਆ, ਉਹ 6 ਮਹੀਨੇ ਤੱਕ ਕੋਈ ਰੋਟੀ ਪਾਣੀ ਨਹੀਂ ਛਕਦੇ, ਬੜੀ ਬੰਦਗੀ ਦੀ ਮੂਰਤ ਨੇ। ਹੁਣ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਉਹ ਵੀ ਅੱਗੋਂ ਭਾਵਨਾ ਵਾਲਾ, ਬੰਦਗੀ ਵਾਲਾ ਸੀ। ਉਹ ਕਹਿੰਦਾ ਫਿਰ ਕੁਝ ਨਾ ਕੁਝ ਤੇ ਛਕਦੇ ਹੋਣਗੇ। ਕਹਿੰਦੇ ਨਹੀਂ ਜੀ, ਰਾਜਾ ਵੀ ਉਹਦਾ ਪ੍ਰੇਮੀ ਹੈ, ਪਰਜਾ ਵੀ ਪ੍ਰੇਮੀ ਹੈ, ਉਹ ਪੁੰਨਿਆਂ ਦੀ ਪੁੰਨਿਆ ਨਿਕਲਦੇ ਐ। ਤੇ ਫਿਰ ਯਾਦ ਰੱਖਣਾ, ਇਹ ਜਦੋਂ ਵੀ 6 ਮਹੀਨੇ ਬਾਅਦ ਪੁੰਨਿਆ ਆਉਂਦੀ ਤੇ ਉਹ ਨਿਕਲਦੇ ਆ ਤੇ ਲੋਕੀ ਦਰਸ਼ਨ ਕਰਦੇ ਆ। ਕਮਾਈ ਵਾਲਾ ਸੀ, ਕਹਿੰਦਾ ਕੁਝ ਤੇ ਛਕਦੇ ਹੋਣਗੇ। ਕਹਿੰਦੇ ਨਹੀਂ ਜੀ, ਅਸੀਂ ਨਿਗਾਹ ਰੱਖੀ, ਪਹਿਰਾ ਲਾ ਕੇ ਵੀ ਵੇਖਿਆ, ਕਮਾਈ ਵਾਲੇ ਸੀ। ਕਹਿੰਦੇ ਫਿਰ ਤਨ ਦੀ ਨਹੀਂ ਮਨ ਦੀ ਖੁਰਾਕ ਜ਼ਰੂਰ ਛਕਦੇ ਆ। ਇਹ ਬਹੁਤ ਚੀਜ਼ਾਂ ਡੂੰਘੀਆਂ। ਕਹਿੰਦੇ ਰਾਜਾ ਕਹਿੰਦਾ ਉਹ ਕਿਵੇਂ? ਕਹਿੰਦੇ ਐਤਕੀ ਇੱਕ ਕੰਮ ਕਰਿਓ, ਇਹਨੇ ਜਦੋਂ ਬਾਹਰ ਨਿਕਲਣਾ ਨਾ 6 ਮਹੀਨੇ ਬਾਅਦ, ਤੇ ਤੂੰ ਆਪਣੀ ਸਾਰੀ ਪਰਜਾ 'ਚ ਢੰਡੋਰਾ ਪਿੱਟ ਦੇ, ਸਾਰਿਆਂ ਨੂੰ ਇਹ ਗੱਲ ਦੱਸ ਦੇ ਵੀ ਐਤਕੀ ਕਿਸੇ ਨੇ ਮੱਥਾ ਟੇਕਣ ਨਹੀਂ ਜਾਣਾ, ਕਿਸੇ ਨੇ ਢੋਲ ਨਹੀਂ ਵਜਾਉਣਾ, ਕਿਸੇ ਨੇ ਫੁੱਲਾਂ ਦੀ ਵਰਖਾ, ਕਿਸੇ ਨੇ ਹਾਰ ਨਹੀਂ ਪਾਉਣਾ, ਕੁਛ ਨਹੀਂ ਕਰਨਾ। ਆਪਾਂ ਸਾਰੇ ਵੀ ਇਸੇ ਵਿੱਚ ਹੀ ਜੀ ਰਹੇ ਹਾਂ। ਤਿੰਨਾਂ ਗੁਣਾਂ ਵਾਲੀ ਮਾਇਆ, ਇਹ ਖੇਡ ਬੜੀ ਵੱਡੀ ਹੈ, ਜਿੱਥੋਂ ਦੀ ਗੁਰੂ ਕੇ ਲਾਲ ਲੰਘੇ ਤੇ ਗੁਰੂ ਸਾਹਿਬ ਦਾ ਸਰਬੰਸ। ਉਹੀ ਗੱਲ ਹੋਈ, ਰਾਜੇ ਨੇ ਕਿਹਾ ਵੀ ਇਹ ਕਿਉਂ? ਕਹਿੰਦੇ ਇੱਕ ਵਾਰੀ ਕਰਕੇ ਵੇਖੋ, ਫਿਰ ਤੁਹਾਨੂੰ ਮੈਂ ਸਿੱਧ ਕਰਾਂਗਾ। ਉਹਨੇ 6 ਮਹੀਨੇ ਤੱਕ ਤਪੱਸਿਆ ਕੀਤੀ। ਜਦੋਂ ਉਹਦਾ ਦਿਨ ਆਇਆ ਭੋਰੇ ਚੋਂ ਨਿਕਲਣ ਦਾ, ਰਾਜੇ ਨੇ ਸਾਰਿਆਂ ਨੂੰ ਐਲਾਨ ਕਰਤਾ ਵੀ ਐਤਕੀ ਕੋਈ ਵੀ ਨਹੀਂ ਜਾਊਗਾ, ਕਿਸੇ ਨੇ ਇਹਦੇ ਅੱਗੇ ਨਹੀਂ ਬਹਿਣਾ, ਇਹਦੀ ਆਓ ਭਗਤ ਨਹੀਂ ਕਰਨੀ, ਇਹਦਾ ਸਤਿਕਾਰ ਮਾਨ ਨਹੀਂ ਕਰਨਾ, ਕੋਈ ਢੋਲ ਨਹੀਂ ਵਜਾਉਣਾ, ਕੋਈ ਇਹਦੀ ਜੈ ਜੈਕਾਰ ਨਹੀਂ ਕਰਨੀ। ਉਹ ਐਸੀ ਬਾਤ ਬਣੀ। ਭਾਗਾਂ ਵਾਲਿਓ, ਜਦੋਂ ਉਹ ਬਾਹਰ ਨਿਕਲਿਆ ਨਾ, ਨਹਿ ਨਿੰਦਿਆ ਨਹਿ ਉਸਤਤ ਜਾਖੈ, ਜਦੋਂ ਉਹਨੇ ਵੇਖਿਆ ਵੀ ਇਸ ਵਾਰੀ ਕੋਈ ਮਿਲਣ ਹੀ ਨਹੀਂ ਆਇਆ, ਇਸ ਵਾਰੀ ਕੋਈ ਮੈਨੂੰ ਵੇਖਣ ਹੀ ਨਹੀਂ ਆਇਆ, ਇਸ ਵਾਰੀ ਕਿਸੇ ਨੇ ਹਾਰ ਨਹੀਂ ਲਿਆਂਦਾ, ਇਸ ਵਾਰੀ ਰਾਜਾ ਅੱਗੇ ਵਰਨਮਾਲਾ ਲੈ ਕੇ ਖੜੋਤਾ ਹੀ ਨਹੀਂ ਫੁੱਲਾਂ ਦੀ। ਤੇ ਜਦੋਂ ਇੱਧਰ ਉੱਧਰ ਵੇਖਿਆ, ਉਹਨੂੰ ਕੋਈ ਨਜ਼ਰ ਨਾ ਆਇਆ ਤੇ ਦੜਮ ਕਰਦਾ ਡਿੱਗ ਪਿਆ ਤੇ ਉਹਦੀ ਮੌਤ ਹੋ ਗਈ। ਆਖੋ ਸਤਨਾਮ। ਉਹ ਜਿਹੜੇ ਕਮਾਈ ਵਾਲੇ ਆਏ ਸੀ, ਬੰਦਗੀ ਵਾਲੇ ਆਏ ਸਨ, ਰਾਜਾ ਕਹਿਣ ਲੱਗਾ, ਕਹਿੰਦਾ ਵੀ ਇਹ ਕਿਵੇਂ ਹੋਇਆ, ਇਹ ਕਿਉਂ ਕਰਸੀ ਹੋਇਆ? ਉਹ ਕਹਿੰਦਾ ਇਸ ਕਰਕੇ ਹੋਇਆ, ਇਹ ਤਨ ਦੀ ਖੁਰਾਕ ਭਾਵੇਂ ਨਹੀਂ ਸੀ ਖਾਂਦਾ, ਪਰ ਇਹ ਮਨ ਦੀ ਖੁਰਾਕ ਖਾਂਦਾ ਸੀ। ਗੱਜ ਕੇ ਆਖੋ ਸਤਨਾਮ ਸ੍ਰੀ।
ਇਹਨੂੰ ਜਦੋਂ ਆਪ ਜੀ 6 ਮਹੀਨੇ ਬਾਅਦ ਮਿਲਦੇ ਸੀ, ਇਹਦੀ ਜੈ ਜੈਕਾਰ ਕਰਦੇ ਸੀ, ਮਾਲਾ ਚੜਾਉਂਦੇ ਸੀ, ਢੋਲ ਵਜਾਉਂਦੇ ਸੀ, ਮਹਾਤਮਾ ਕਹਿ ਕੇ ਬੁਲਾਉਂਦੇ ਸੀ। ਅਸਲ ਵਿੱਚ ਇਹਦੇ ਮਨ ਦੀ ਖੁਰਾਕ ਹੀ ਉਸਤਤ। ਇਹ ਉਸਤਤ ਦੇ ਆਸਰੇ 6 ਮਹੀਨੇ ਬੈਠਾ ਰਹਿੰਦਾ ਸੀ ਵੀ ਮੈਂ ਬਾਹਰ ਨਿਕਲਣਾ ਏ, ਮੇਰੀ ਉਸਤਤ ਹੋਣੀ ਹੈ। ਅੱਜ ਇਹਨੂੰ ਇਹਦਾ ਭੋਜਨ ਨਹੀਂ ਮਿਲਿਆ ਤੇ ਇਹਦੀ ਮੌਤ ਹੋ ਗਈ ਹੈ। ਅੱਜ ਬਹੁਤ ਨੇ ਇਸ ਤਰ੍ਹਾਂ। ਤਾਂ ਮੇਰੇ ਸਾਹਿਬ ਜੀ ਕਹਿੰਦੇ, ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹਿ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ, ਗੁਰ ਪੂਰਾ ਭੇਟਿਓ ਵਡਭਾਗੀ। ਜਿੱਥੋਂ ਆਪਾਂ ਵਿਚਾਰ ਆਰੰਭ ਕੀਤੀ ਸੀ, ਤਾਂ ਸਾਹਿਬ ਜੀ ਕਿਰਪਾ ਕਰਕੇ ਕਹਿੰਦੇ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ। ਕਾਮ, ਕ੍ਰੋਧ, ਇਹ ਦੋ ਮਾਰੂ ਰੋਗ ਨੇ ਗੁਰਮੁਖੋ। ਸਭ ਤੋਂ ਵੱਧ ਇਸ ਵੇਲੇ ਇਹਨਾਂ ਦਾ ਦੌਰ ਚੱਲਣ ਡਿਆ ਸਾਡੀ ਪਰਿਵਾਰਕ ਜੀਆਂ ਤੇ। ਤੇ ਸਾਹਿਬ ਦੀ ਬਾਣੀ ਕਹਿੰਦੀ, ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਗੁਸਤਾਖੀ ਦੀ ਮਾਫੀ। ਅੱਜ ਜਿੰਨੇ ਸਾਡੇ ਨੌਜਵਾਨ ਬੱਚੇ ਬੱਚੀਆਂ ਚੁੰਨੀ ਤੋਂ, ਦਾੜ੍ਹੇ ਤੋਂ, ਦਸਤਾਰ ਤੋਂ ਭੱਜ ਰਹੇ ਨੇ ਨਾ, ਇਹਦਾ ਹੋਰ ਕੋਈ ਕਾਰਨ ਨਹੀਂ। ਬਸ ਆਹ ਦੋ ਗੱਲਾਂ ਦੇ ਉੱਤੇ ਅਸੀਂ ਵੱਡੇ ਵੱਡੇ ਜਿਹੜੇ ਉਹ ਗਲਤਾਨ ਹੋ ਜਾਂਦੇ। ਇੱਕ ਤੇ ਕਹੋ ਕਿਸੇ ਨੂੰ ਕੁਝ ਨਾ, ਗੁੱਸਾ ਲੱਗ ਜਾਂਦਾ। ਮਹਾਰਾਜ ਸਾਹਿਬ ਕਹਿੰਦੇ, ਕਾਮ ਕ੍ਰੋਧ ਪਰਸੈ ਜਿਹ ਨਾਹਿਨ, ਲਾਗਿਓਂ ਦੀ ਲੰਘ ਨਾ ਸਕਣ, ਛੋਹ ਨਾ ਸਕਣ। ਬੜੀ ਬਖਸ਼ਿਸ਼ ਦਾ ਖਜ਼ਾਨਾ ਹੈ ਗੁਰਮੁਖੋ ਸਾਡਾ। ਅਜੇ ਆਪਾਂ ਸਿਰਫ ਮਹਾਰਾਜ ਦੇ ਬਚਨਾਂ ਨੂੰ ਛੋਹ ਰਹੇ ਹਾਂ। ਏਡਾ ਵੱਡਾ ਖਜ਼ਾਨਾ ਹੈ, ਇਹਦਾ ਕੋਈ ਪਾਰਾਵਾਰ ਨਹੀਂ, ਇਹਦਾ ਕੋਈ ਅੰਤ ਨਹੀਂ ਪਾ ਸਕਦਾ। ਤਾਂ ਮਹਾਰਾਜ ਸਾਹਿਬ ਜੀ ਨੇ ਕਹਿਤਾ, ਗਿਆਨੀ ਧਿਆਨੀ ਇਸ਼ਨਾਨੀ ਤਿੰਨੇ ਕੁਰਲਾਈ ਜਾਂਦੇ ਐ, ਮੈਨੂੰ ਪ੍ਰੇਮੀ ਦੀ ਲੋੜ ਹੈ। ਆਖੋ ਸਤਿਨਾਮ ਸ੍ਰੀ। ਜਿਹੜਾ ਮੈਂ ਨੂੰ ਪਰੇ ਸੁੱਟ ਕੇ ਤੂੰ ਤੂੰ ਕਰਕੇ ਬੋਲੇ, ਕਾਮ ਕ੍ਰੋਧ ਜਿਹ ਪਰਸੈ ਨਾਹਿਨ, ਤਿਹ ਘਟ ਬ੍ਰਹਮ ਨਿਵਾਸਾ। ਉਹਦੇ ਅੰਦਰ ਬ੍ਰਹਮ ਦੀ ਬਖਸ਼ਿਸ਼ ਜਿਹੜੀ ਕਿਰਪਾ ਵਰਤਦੀ ਹੈ, ਗੁਰ ਕਿਰਪਾ ਜਿਹ ਨਰ ਕੋ ਕੀਨੀ। ਇਹ ਗੁਰੂ ਸਾਹਿਬ ਦਾ ਤਰਸ ਜੇ, ਉਦਾਂ ਨਹੀਂ ਮਿਲਦਾ। ਜਿੰਨੇ ਜ਼ਿਆਦਾ ਤੁਸੀਂ ਨਿਮਰਤਾ 'ਚ ਜੋੜੇ ਝਾੜੋਗੇ, ਜੂਠੇ ਬਰਤਨ ਧੋਵੋਗੇ, ਗੁਰੂ ਸਾਹਿਬ ਦੇ ਚੌਰ ਸਾਹਿਬ ਕਰੋਗੇ, ਸੰਗਤ ਵਿੱਚ ਬਹਿ ਕੇ ਰਸ ਮਾਣੋਗੇ, ਜਿਵੇਂ ਜਿਵੇਂ ਉਹਦੇ ਪਿਆਰ 'ਚ ਭਿੱਜੋਗੇ, ਫਿਰ ਗੁਰੂ ਖੁਸ਼ ਹੁੰਦਾ। ਬੰਦਾ ਵੀ ਤਾਂ ਹੀ ਖੁਸ਼ ਹੁੰਦਾ, ਉਹਦੀ ਚਾਪਲੂਸੀ ਕਰੀਏ।
ਉਹਦੀ ਲੋਈ ਫੜਾਈਏ, ਉਹਦਾ ਜੋੜਾ ਚੁੱਕ ਕੇ ਫੜਾਈਏ, ਉਹਦੇ ਦਾੜ੍ਹੇ 'ਚ ਚੀਜ਼ ਝਾੜੀਏ, ਉਹ ਖੁਸ਼ ਹੁੰਦਾ ਹੈ। ਫਿਰ ਕਹਿੰਦਾ ਵੀ ਇਹ ਆਪਣੇ ਨਾਲ ਰਹਿੰਦਾ, ਇਹ ਭਾਈ ਸਾਹਿਬ ਦਾ ਸੋਚਣਾ ਵਾ, ਕਿਉਂਕਿ ਉਹਨੇ ਭਾਵਨਾ ਅੰਦਰ ਬਣਾ ਲਈ ਸੇਵਾ ਕਰਕੇ। ਤੇ ਜੇ ਗੁਰੂ ਦੀ ਸੇਵਾ ਕਰੇਗਾ, ਗੁਰੂ ਕਿੱਥੇ ਲੈ ਜਾਏਗਾ? ਸੋ ਇਸ ਕਰਕੇ ਮੇਰੇ ਸਤਿਗੁਰੂ ਕਿਰਪਾ ਕਰਦੇ, ਜਦੋਂ ਵੀ ਤਰੁੱਠਦੇ ਐ, ਜੇ ਬਾਬਾ ਲਹਿਣਾ ਜੀ ਨੂੰ ਅੰਗ ਬਣਾ ਕੇ ਅੰਗਦ ਬਣਾਇਆ ਤੇ ਸੇਵਾ ਚੋਂ, ਜੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੂੰ ਥਾਂ ਮਿਲ ਗਈ ਸੇਵਾ ਚੋਂ, ਸਾਹਿਬ ਕਿਰਪਾ ਕਰਨ ਮੈਂ ਅੱਗੇ ਨਾ ਜਾਵਾਂ। ਬਹੁਤ ਹੀ ਸਤਿਕਾਰਯੋਗ ਸਾਡੇ ਪਿਤਾ ਪੁਰਖੀ, ਸਾਡੇ ਵੱਡੇ ਸਿੰਘ ਸਾਹਿਬ ਗਿਆਨੀ ਪਿੰਦਰਪਾਲ ਸਿੰਘ ਜੀ, ਜਿਨ੍ਹਾਂ ਨੂੰ ਦਾਸ ਨੇ ਸਰਵਣ ਭਗਤੀ ਰਾਹੀਂ ਬਹੁਤ ਪਿਆਰ ਮਾਣਿਆ ਔਰ ਆਪ ਸੰਗਤਾਂ ਤੱਕ ਇਹਨਾਂ ਦਾ ਪਿਆਰ ਵੀ ਵੰਡੀਦਾ। ਆਖੋ ਸਤਨਾਮ। ਚੰਗੀ ਚੀਜ਼ ਜਿਹੜੀ ਹੈ ਉਹਨੂੰ ਚੁਰਾ ਕੇ ਕਿਸੇ ਦਾ ਭਲਾ ਕਰ ਦੇਣਾ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿੰਘ ਜਿਉ ਪਾਨੀ ਸੰਗ ਪਾਨੀ। ਸਤਿਗੁਰੂ ਕਿਰਪਾ ਕਰਨ, ਅਰਦਾਸ ਕਰਿਓ, ਸਾਡੇ ਤੇ ਵੀ ਗੁਰੂ ਸਾਹਿਬ ਇਹ ਨਜ਼ਰ ਕਰ ਦਿਓ, ਜਿਵੇਂ ਪਾਣੀ ਪਾਣੀ ਦੇ ਵਿੱਚ ਮਿਲ ਕੇ ਆਪਣਾ ਆਪਾ ਗਵਾ ਦਿੰਦਾ ਏ, ਸਤਿਗੁਰੂ ਸਾਡੇ ਤੇ ਮਿਹਰ ਹੋ ਜੇ। ਕੋਈ ਗੁਰੂ ਗੱਡੀ ਦਿੰਦਾ, ਕੋਈ ਸਰੋਪਾ ਦਿੰਦਾ ਸੰਗਤ ਜੀ, ਕੋਈ ਕਿਸੇ ਨੂੰ ਪਿਆਰ ਦਿੰਦਾ ਹੈ, ਕੋਈ ਸੋਨਾ ਚਾਂਦੀ। ਧੰਨ ਗੁਰੂ ਗੋਬਿੰਦ ਸਿੰਘ ਜਿਨ੍ਹਾਂ ਨੇ ਆਪਾਂ ਨੂੰ ਆਪਾ ਹੀ ਦੇ ਦਿੱਤਾ। ਅਜੇ ਤੱਕ ਕਦੇ ਕਿਸੇ ਨੇ ਆਪਣਾ ਚਿਹਰਾ ਨਹੀਂ ਕਿਸੇ ਨੂੰ ਦਿੱਤਾ, ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਸਰੂਪ ਹੀ, ਸਰਬੰਸ ਹੀ, ਆਪਣਾ ਸਾਰਾ ਕੁਝ ਹੀ ਸਾਨੂੰ ਦੇਤਾ। ਇੱਕ ਵੀ ਚੀਜ਼ ਕੋਲੇ ਨਹੀਂ ਰੱਖੀ, ਸਾਰਾ ਕੁਝ ਸਾਨੂੰ ਸਮਰਪਣ ਕਰਕੇ ਸਾਡੇ ਵੱਲ ਇਸ਼ਾਰਾ ਕਰ ਦਿੱਤਾ, ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਉਹਨਾਂ ਚੌਂ ਦੀ ਵਿਚਾਰ ਸਿੰਘ ਸਾਹਿਬ ਜੀ ਆਪ ਜੀ ਦੇ ਨਾਲ ਪਾਉਣਗੇ। ਆਪ ਸਾਰੀ ਸੰਗਤ ਨੇ ਬੜਾ ਹੀ ਪਿਆਰ ਬਖਸ਼ਿਆ। ਦੂਸਰੀ ਵਾਰ ਗਿਆਨੀ ਜੀ ਹੋਰਾਂ ਦੇ ਦਰਸ਼ਨ ਅੱਜ ਕਰ ਰਹੇ ਹਾਂ। ਗੁਰੂ ਕਿਰਪਾ ਕਰੇ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।